ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਬੇਡਾਂ ਸਨ ਜੰਗਲ 'ਚ ਰਹਿੰਦਾ ਸੀ ਜੰਗਲ 'ਚ ਹੀ ਰਹਿੰਦਾ ਸੀ ਬੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ 'ਚ ਹੀ ਰਹ ਜਾਂਦਾ ਬਸ ਕੰਡਿਆਂ ਦੀ ਕਵਾੜ ਜਿਹਾ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ ਚ ਬੇੜਾ ਨੂੰ ਵਾਲ ਲੈਂਦਾ ਸੀ ਔਰ ਉੱਥੇ ਹੀ ਬਾਹਰ ਸੌਂ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖ ਲਵਾਂ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇੜਾ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ ਬੇੜਾ ਨੂੰ ਵੀ ਨਾਲ ਲੈ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਇਸ ਭਾਉ ਕਥਾ ਕਰਨ ਵਾਲਾ ਰੱਬ ਦੀ ਗੱਲ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਟਿਕਾਣਾ ਨਹੀਂ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਟਿਕਾਣਾ ਨਹੀਂ ਹੈ ਸ੍ਰੀਮਤ ਜੀ ਉਹਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਰ ਉਹਦਾ ਕੋਈ ਸ਼ਰੀਰ ਨਹੀਂ ਹੈ ਹੱਸ ਪਿਆ ਇਹ ਆਯਾਲੀ ਪੇਡਾਂ ਨੂੰ ਵਾਪਸ ਲੈ ਆ ਉੱਥੇ ਕਿੰਦੇ ਲੈ خدا ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਵਾਰ ਫਾ ਪਤਾ ਚੱਲੇ ਤੂੰ ਮੇਰੇ ਵਰਗਾ ਹੀ ਹੈ ਸਾਡਾ ਵੀ ਕੋਈ ਘਰਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚਲ ਨੂੰ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਇਸ ਹੀ ਕੋਈ ਕੋਏ ਮੰਜੇ ਨਿਮਾਣੀ ਇੱਕ ਤੋਂ ਇਥੋਂ ਇਸ ਨੇ ਫਰਿਆਦ ਕੀਤੀ ਹੈ ਪ੍ਰਭੂ ਹੈ ਖੁਦਾ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਹੈ ਨਾ ਕੋਈ ਭਰਾ ਹੈ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾਹਵਾਪ ਨਹੀਂ ਕੁਛ ਵੀ ਨਹੀਂ ਕਲੇ ਹਜ ਪਤਾ ਚੱਲਿਆ ਤੋ ਵੀ ਕੱਲਾ ਹੈ ਤੋ ਵੀ ਕੱਲਾ ਹੈ ਲਾਸ਼ ਰੀਕ ਹੈ ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਹੈ ਐ ਖੁਦਾ ਬਹੁਤ ਖੁਸ਼ ਹੋਇਆ ਜੇ ਪਹਿਲੀ ਦਫਾ ਪਤਾ ਚੱਲਿਆ ਤੋ ਮੇਰੀ ਦਾ ਮੇਰੀ ਤਰ੍ਹਾਂ ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇਹ ਆ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ। ਤੇ ਲੈ ਕੇ ਬੈਠਾ ਹੈ। ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਟਾਂ ਵੀ ਹਨ। ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ। ਤੇ ਐ ਹੁਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ। ਦੁੱਧ ਮੈਂ ਗਰਮ ਕੀਤਾ ਹੈ। ਤੂੰ ਪੀ। ਤੂੰ ਰਜ ਜਾਏਗਾ ਫਿਰ ਮੈਂ ਬਾਦਜ ਪੀ ਮੰਨਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅੱਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ ਕਉ ਸਲਾਹ ਕਰਦੀ ਰਹੀ ਉਹਦੇ ਗੁਣਾ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਚਿਕਿਸ਼ਾ ਵਿੱਚ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਤੇ ਕਹਿੰਦਾ ਓਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਹੋਗੀਆਂ ਨੇ ਪਰ ਮੇਰੀਆਂ ਹੋਗੀਆਂ ਸੁਣ ਲੈ ਤੇਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਇਹਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਖੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਹੇ ਖੁਦਾ ਇੱਕ ਹੋਰ ਵੀ ਖੂਬੀ ਹੈ ਮੈਨੂੰ ਮੇਰੇ ਕੋਲ ਫਿਰ ਇਹ ਕਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਜ਼ਾ ਵੀ ਹੈ ਮੈਂ ਰੱਖਿਆ ਹੋਇਆ ਤੇਰੇ ਕਪੜੇ ਸੀਦਿਆਂਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਧਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਚ ਆਉਂਦੀ ਹੈ ਤੂੰ ਆਅ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਛੀਆਂਗਾ اے ਖੁਦਾ ਤੂੰ ਆਅ ਤੇ ਸਹੀ ਜੇ ਕਿਧਰੇ ਤੈਨੂੰ ਥਕੇ ਨਾ ਹੋਵੇ ਤੇ ਮੈਨੂੰ ਮੁਠੀ ਛਾਪੀ ਕਰਨ ਦੀ ਵੀ ਬੜੀ ਵਧੀਆ ਜਾਚ ਆਉਂਦੀ ਹੈ میں تیرا تھےوا لا دیا گا کدرے تینوں تاپ چڑھ جائے تو میں تیرا تاپ بھی چھتی لا دیا گا حضرت موسا لنگیا جا رہا انہیں اے بول سنے پہلی دفعہ سنے بھی کوئی منو خدا دے سامنے اپنے گناہ نو رکھ رہے ہیں اور وہ او جو فریاد کر رہے سی ਰਲੇ ਲੇਰੇ ਅਸੀਂ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨਵੀ ਵਿੱਚ ਦਰਜ ਕੀਤਾ ਤੂ ਕੁਜਾਈ ਕਾਸ਼ਮਮਮ ਚਾਕਰ ਤੈਨੂੰ ਖੁਦਾ ਤੂ ਕਿਥੈਂ ਮੈਂ ਤੇਰੀ ਚਾਕਰੀ ਕਰਨੀ ਤੇਰੀ ਨੌਕਰੀ ਕਰਨੀ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਹੈ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਹੁਣ ਤੇਰੇ ਗੁਣਾ ਦਾ ਮੈਨੂੰ ਪਤਾ ਕੋਈ ਨਹੀਂ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ। ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਵੜਾਈ ਹੈ। ਤੂੰ ਮੇਰੀਆਂ ਖੂਬੀਆਂ ਸੁਣ ਲੈ। ਬਾਕੀ ਮੈਨੂੰ ਕੁਝ ਨਹੀਂ ਪਤਾ। تو کو جائی تاشب مم چا کرد روم نے لکھا اس طرح دی جد اس نے اچھی فریاد کی تھی تو کتنے ہے تائی تاشم مم چا چاکرد میں تیری چاکری کرنے ہیں میں تیرا غلام بڑھنا ہوں میں تیری کر کرنی ہے کہہ نے حضرت موسیٰ نو چڑھیا انہیں دو تھپڑ کھچ کے اس نے مارے خدا نو تاپ دا, تو دوائی کو اٹھ کے پلائیں گا وہ کپڑے پاٹ دینے تو سی دیں گا دی جتی پاٹ دی ہے تینو اتنی بھی سمجھ نہیں خدا کی ہے بیاپک ستا ایک مہان شکتی ہے ਮੈਨੂੰ ਕੱਖ ਨਹੀਂ ਸਮਝ ਫਿਰ ਇਹ ਸ਼ਬਦ ਨਾ ਬੋਲੀ ਚਲਾ ਗਿਆ ਕੋਹ ਦੂਰ ਤੇ ਰੋਣ ਲੱਗ ਪਿਆ ਆਇਆ ਲਈ ਕਿੰਦੇ ਸਾਰੇ ਜਹਾਨ ਦੇ ਵਿੱਚ ਇੱਕ ਤੋਈ ਤੇ ਸੀ ਉਹ ਵਾਇਸ ਕਹਿੰਦਾ ਸੀ ਮੇਰੇ ਵਰਗਾ ਹੈ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਮੁੰਝ ਨਹੀਂ ਜੁੜੇਗਾ ਸੰਬੰਧ ਇਆ ਕੋਈ ਗੁਰੂ ਵਰਗਾ ਬਣੇ ਜਾਂ ਗੁਰੂ ਨੂੰ ਆਪਣੇ ਵਰਗਾ ਬਣਾਇਆ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤੂੰ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ جیسا ہر ہی ہوئے ہری دا جن ہری دا دگت ہری جیسا چاہیے سبھاؤ کر کے سبھاؤ کر کے فریاد پیا رو کے تو ہی تے سی میرے ورگا اور رہبر ریبر کہیں دے اے پیغمبر کہیں دے تو میرے ورگا نہیں ہے زاروں زار رو لگ پہ ਦੋ ਰੋਟੀਆਂ ਬਣਾਈਆਂ ਘਰੀਆਂ ਦੀ ਧੜੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਛੋਟ ਲੱਗੀ ਕੋਤੂਰ ਤੇ ਬੈਠਦੇ ਆਈ ਮੂਸਾ ਹਮੇਸ਼ਾ ਜੁੜ ਜਾਂਦਾ ਸੀ ਇੱਕ ਕੋਈ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗੜਨ ਨੂੰ ਆ ਗਈ कारे ਟੁੱਟਦੇ ਟੁੱਟਦੇ ਖਿਸਕਣ ਲੱਗ ਪੈਣਾ ਪ੍ਰਭਾਵਤ ਹੋ ਗਈ ਲੇਕਿਨ ਮੂਸਾ ਦਾ ਮਨ ਨਹੀਂ ਜੁੜਿਆ ਫਰਿਆਦ ਕੋਈ ਸੀ ਮੂਸਾ ਨੇ ਐ ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਇਹ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ ਵਿੱਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੋਣ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀਂ ਥੋੜੀ ਬਣਾਣਾ ਪਰ ਸਾਡੇ ਹੱਥ ਵਿੱਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੋਣ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਦਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਮ੍ਰਿਤਵੇਲੇ ਉੱਠਣਾ ਇਹ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਦੀ ਰਹਿਮਤ ਹੈ ਮਨੁੱਖ ਦੇ ਵਾਸਤੇ ਗੱਲ ਨਹੀਂ ਹੈ ਹੀ ਨਹੀਂ ਤੇ ਚੱਕਰ 'ਚ ਨਾ ਪੈਣਾ ਤੇ ਉਹਦੀ ਰਹਿਮਤ ਹੈ موسی ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਕਹਿੰਦੇ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ ਅਲਹਾਮ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵਿਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਉਹ ਇਸ ਦੁਨੀਆ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਉਹ ਤੇ ਤੋੜ ਕੇ ਰੱਖ ਦਿੱਤਾ ਭਾਵੇਂ ਉਹ ਨਾ ਸਮਝ ਸਕੇ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਇਕਲ ਹੋਰ ਵੀ ਅਰਸ਼ ਕਰਦੇ ਆ اگر منک تے چلاک نہیں ہے کہ سنسار کامیاب نہیں ہو سکے گا اور منک بھولا نہیں ہے دھرم دی دنیا جی کامیاب نہیں ہو سکے گا چلاک بندے دی دھرم دنیا چھ جی نہیں چل دی بھولا با سنسار نہیں چلتا کبھی کہیں چترائی نہ چتر بج پائیے ری جن من ما دو سو لائیے گرو نانک دیو جی مہاراج نے سہ پا لکھ ہوئے نہ چل چلے چترائی پا آویں کتے نہ کام کتنی چترائی کٹھی کر لے کتنا پاردہ گیان کٹھا کر لے کتنی سیاح کٹھی کر لے کتنا تو چراک ہو جائے حاضر جواب ہو جائے پرماتما دی دنیا چ نہیں تھے اتنے بھولا بھا چل دا ہے ماسومیت چل دی ہے ਉਤ੍ਰਿਤੇ ਸ਼ਰਧਾ ਕਮਾਉਂਦੀ ਹੈ। ਉਤ੍ਰਿਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮਾਉਂਦਾ ਹੈ। ਅਲਹਾਂ ਹੋਇਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਵਿੱਚ ਲੋਕਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੁੜੇ ਨੂੰ ਤੋੜ ਕੇ ਆਇਆ ਹੈ। ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਤੂੰ ਕਿ ਤੋੜ ਕੇ ਰੱਖ ਦਿੱਤਾ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੈਗਾ ਪਹਿਲੇ ਉਹਨੂੰ ਜੋੜ ਕੇ ਆ ਉਹਨੂੰ ਜਾ ਕੇ ਖੈ ਖੁਦਾ ਤੇਰੇ ਵਰਗਾ ਇਤਿਹਾਸ ਹੈ موسی ਵਾਪਸ ਆਇਆ ਉਹਦੇ ਪੈਰੀਂ ਪਿਆ ਉਸਕੋ ਮਾਫੀ ਮੰਗੀ پتا کی ہے اے آیالی خدا دے خدا تیرے گئی ہے ترے ورگ سڈے بھی نہیں ریجیا سڈے گیان تے بھی نہیں ریجیا تیرے پولی بات سے ریجیا